ਡੀਜ਼ਲ ਲੈ ਕੇ ਚਲਾ ਗਿਆ ਮੈਂ, ਜਲਾਲਾਬਾਦ ਏਰੀਆ ਚਲਾ ਗਿਆ। ਉਹ ਰਾਤ ਮੋਹਾਂ ਦੇ ਸੀ ਉਹ। ਜਦੋਂ ਮੈਂ ਜਾ ਕੇ ਆਇਆ ਤੇ ਨਵਾਂ ਡੀਜ਼ਲ ਲਿਆ ਸੀ ਆਪਾਂ। ਆ ਲੋਕੀ ਲਈ ਤੇ ਫਿਰਦੇ ਲੱਖ ਲੱਖ ਲਿਆ, ਆਪਾਂ ਪੰਜ ਲੱਖ ਦਾ ਲਿਆਂਦਾ ਸੀ। ਉਹਨਾਂ ਕਮੋਆਂ ਦੇ ਅੱਸੀ ਕਿੱਲੇ ਕਣਕ ਖਲੋਤੀ ਐ ਜਮਾਂ ਤਿਆਰ ਵੱਢਣ ਵਾਲੀ ਆਹ। ਤੇ ਜਦ ਜਾ ਕੇ ਤੇ ਮੈਂ ਮੱਥਾ ਟੇਕ ਕੇ ਮਾੜੀ ਵਾਹ ਛੱਡੀ, ਬੇਸ ਛੱਡੀ, ਉਹਨਾਂ ਸੱਠ ਕਿੱਲੇ ਕਣਕ ਝੜ ਗਈ। ਉਹ ਆਇਆ ਮੇਰੇ ਕੋਲ, ਮੈਨੂੰ ਆਂਹਦਾ, ਭਾਊ ਕੀ ਕਰਨਾ, ਸਾਡੇ ਸਾਢੇ ਸੱਠ ਕਿੱਲੇ ਕਣਕ ਝੜ ਗਈ ਏ। ਆਂਹਦਾ, ਮੈਂ ਕਿਹਾ ਤੇ ਛੱਡੀ ਥੋੜੀ ਜਿਹੀ ਸੀ, ਮਾੜੀ ਮਾਸਾ ਛੱਡੀ, ਫੁੱਲ ਛੱਡ ਦਿੰਦੇ ਮਗਰ ਤੂੜੀ ਵੀ ਬਣ ਜਾਣੀ। ਤੇ ਆ ਘਰ ਬਈ ਮੈਂ ਚਲਾ ਗਿਆ ਰਾਮਨ ਪ੍ਰੋਗਰਾਮ ਦੇ। ਉਹ ਉੱਥੇ ਜਦੋਂ ਗਏ ਤੇ ਮੈਂ ਢੋਲ ਤੇ ਬੁੱਕ ਕੀਤਾ ਹੀ ਉਹਨਾਂ ਤੇ ਆਂਦੇ ਵੀ ਚੱਲ ਵੀ ਚੱਲੀਏ। ਮਾ ਚਲੋ ਬਈ, ਜਾਂਦੇ ਰਹੇ। ਜਦੋਂ ਜਾ ਕੇ ਆਏ ਤੇ ਉੱਥੇ ਇੱਕ ਪਿੱਪਲ ਦਾ ਰੁੱਖ ਸੀ ਬੜਾ ਵੱਡਾ। ਉੱਥੇ ਜਾ ਕੇ ਉਹਨਾਂ ਗੱਡੀਆਂ ਗੁੱਡੀਆਂ ਰੋਕੀਆਂ, ਬਾਅਦ ਚ ਉਤਾਰਿਆ ਮੈਨੂੰ ਵੀ ਤੇ ਮੈਨੂੰ ਉਹਦੇ ਚੱਲ ਵੀ ਢੋਲੀ ਕਰ ਲਾ ਸੈੱਟ ਆਪਦਾ ਕੰਮ। ਜਦ ਮੈਂ ਮਾੜਾ ਜਿਹਾ ਖਿੱਚ ਖੁੱਚ ਕੇ ਤਣੀਆਂ ਆਪਦਾ ਤੇ ਲਾਇਆ ਢੋਲ ਤੇ ਡੱਗਾ, ਉਹ ਤਾਂ ਕਿਤੇ ਖਾਂਬ ਲੱਗੀ ਮਾਕੋ ਦੀ ਕੁੜੀਆ, ਧੜਾਮ ਦੇ ਥੱਲੇ ਵੱਜੀ, ਸਾਰਿਆਂ ਚਿੰਬੜ ਗਈਆਂ ਮੱਖੀਆਂ। ਮੈਂ ਤੇ ਬੱਸ ਦੇ ਪਿਛਲੇ ਬੰਨੇ ਵੜ ਗਿਆ, ਲੁੱਕ ਗਿਆ ਮੈਂ ਤੇ ਉਹਨਾਂ ਨੂੰ ਚਿੰਬੜ ਗਈਆਂ। ਉਹ ਭਰਾਵਾ ਜਿਹੜਾ ਮਾਸੜ ਫੁੱਫੜ ਫੁੱਫੜ ਸਾਰੇ ਸੀਗੇ, ਸਾਰਿਆਂ ਨੂੰ ਮੱਖੀਆਂ ਖਾ ਗਈਆਂ ਭਰਾ। ਉਹ ਉੱਥੇ ਮਿਲਣੀ ਕਰਾਉਣ ਵੇਲੇ ਜਿਹੜੇ ਨੂੰ ਲਿਆਵਣ ਫੜ ਕੇ, ਉਹੀ ਪਿੱਛੇ ਭੱਜ ਜਾਵੇ, ਉਹੀ ਪਿੱਛੇ ਭੱਜ ਜਾਵੇ। ਉਹ ਆਂਹਦੇ ਮਿਲਣੀ ਕਰਾਉਣੀ, ਮਿਲਣੀ ਕਰਾਈਏ ਕਹਿੰਦੇ ਨਾਲ ਹੁਣ। ਉਹ ਆਂਹਦੇ ਢੋਲੀ ਭਾਲੋ, ਢੋਲੀ ਕਿੱਥੇ? ਮੈਂ ਉਹਨਾਂ ਹੱਥ ਲੱਗ ਗਿਆ, ਮੈਨੂੰ ਆਂਹਦੇ ਆ ਵੀ ਮਿਲਣੀ ਕਰ ਹੁਣ। ਮੇਰੀ ਉਹਨਾਂ ਵੇਟਰ ਨਾਲ ਮਿਲਣੀ ਕਰਾਈ, ਉਹਨਾਂ ਮੈਨੂੰ ਇੱਕ ਨਵਾਂ ਪੈਂਟ ਕੋਟ ਦਿੱਤਾ।